Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਨਵੇਂ ਸਾਲ ਦੇ ਵਿੱਚ, 2025 ਦੇ ਵਿੱਚ ਆਪਣਾ ਜਿਹੜਾ ਪਹਿਲਾ ਵਲੌਗ ਆ, ਠੀਕ ਹੈ, ਤੇ ਸਾਰਿਆਂ ਨੂੰ ਨਾਲੇ ਨਵੇਂ ਸਾਲ ਦੀਆਂ ਵਧਾਈਆਂ। ਤੇ 5-6 ਦਿਨ, ਅੱਜ 6 ਤਰੀਕ ਹੀ ਹੋ ਗਈ, ਤੇ ਵੀਡੀਓ ਇਸ ਕਰਕੇ ਨਹੀਂ ਪਾਈ, ਮੋਬਾਈਲ ਤੇ ਆਪਣੇ ਵਿੱਚ ਪੈ ਜਾਂਦੀ ਖਰਾਬੀ, ਤੇ ਪਤਾ ਨਹੀਂ ਕੀ, ਇੱਕ ਤਾਂ ਨੈਟਵਰਕ ਨਹੀਂ ਆਉਂਦਾ ਸੀ ਤੇ ਇੱਕ ਮੋਬਾਈਲ ਖਰਾਬ ਕਰਨ ਲੱਗ ਗਿਆ ਬਹੁਤ ਜ਼ਿਆਦਾ ਵਿੱਚੋਂ, ਤੇ ਮਾੜਾ ਮੋਟਾ ਫਿਰ ਸੈਟਿੰਗ ਜਿਹਾ ਕਰਵਾਇਆ ਤੇ ਫਿਰ ਹੁਣ ਚੱਲਿਆ ਤੇ ਮੈਂ ਕਿਹਾ ਫਿਰ ਵਲੌਗਿੰਗ ਸਟਾਰਟ ਕਰਦੇ ਹਾਂ, ਠੀਕ ਆ। 2-3 ਦਿਨ ਦਾ ਇਹ ਖਰਾਬ ਜਿਹਾ ਰਿਹਾ ਤੇ ਇੱਕ ਨੈਟਵਰਕ ਨਾ ਕੱਲ੍ਹ ਸਹੀ ਤਰੀਕੇ ਨਾਲ ਕੱਲ੍ਹ ਆਇਆ ਸਵੇਰੇ, ਮਤਲਬ 5 ਤਰੀਕ ਨੂੰ ਸਵੇਰੇ ਸਹੀ ਤਰੀਕੇ ਨਾਲ ਆਇਆ। ਤਾਂ ਮੈਂ ਕਿਹਾ ਚੱਲ ਅੱਜ ਹੁਣ ਸਟਾਰਟ ਕਰਦੇ ਹਾਂ ਵਲੌਗ। ਤੇ ਉਹ ਫਿਰ ਇੱਦਾਂ ਹੋ ਗਿਆ, ਨਹੀਂ ਤਾਂ ਕਈ ਵਾਰ ਹੁਣ ਰੀਚਾਰਜ ਨਾ ਹੋਵੇ ਤੇ ਮੈਂ ਵਲੌਗ ਤਾਂ ਡੇਲੀ ਸ਼ੂਟ ਕਰੀ ਜਾਂਦਾ ਹੁੰਦਾ, ਤੇ ਜਦੋਂ ਰੀਚਾਰਜ ਕਰਵਾ ਲਈ ਉਦੋਂ ਬਾਅਦ ਇੱਕ ਇੱਕ ਕਰਕੇ ਅਪਲੋਡ ਕਰ ਦਈਦਾ। ਪਰ ਹੁਣ ਮੋਬਾਇਲ ਹੀ ਪਤਾ ਨਹੀਂ ਮੋਬਾਇਲ ਨੂੰ ਹੀ ਕੀ ਹੋ ਗਿਆ, ਤੇ ਮਾੜਾ ਜਿਹਾ ਚੱਲਦਾ ਸੀ, ਉਵੇਂ ਹੀ ਬੰਦ ਹੋ ਜਾਂਦਾ ਸੀ। ਪਤਾ ਨਹੀਂ ਕੋਈ ਸਕਰੀਨ ਦਾ ਸੀ ਕੀ, ਬਾਕੀ ਹੋ ਗਿਆ, ਠੀਕ ਹੋ ਗਿਆ ਹੁਣ। ਤੇ ਮੈਂ ਕਿਹਾ ਚੱਲ ਹੁਣ ਵਲੌਗਿੰਗ ਸਟਾਰਟ ਕਰਦੇ ਹਾਂ ਤੇ ਅਪਲੋਡ ਕਰਾਂਗੇ ਹੁਣ ਵੀਡੀਓ ਫਿਰ ਦੁਬਾਰਾ, ਜਿੱਥੋਂ ਤੱਕ ਚੱਲੀ ਗਿਆ ਆਪਾਂ ਚਲਾਈ ਜਾਣਾ ਮੋਬਾਇਲ ਨੂੰ, ਠੀਕ ਹੈ। ਤੇ ਠੰਡ ਬਹੁਤ ਜ਼ਿਆਦਾ ਪੈ ਰਹੀ, ਬਾਕੀ ਤੁਸੀਂ ਦੇਖ ਸਕਦੇ ਹੋ ਆਵੇ। ਤੇ ਮੈਂ ਆਇਆ ਮੋਟਰਸਾਈਕਲ ਖੜ੍ਹਾਤਾ ਵਾ ਤੇ ਆਲੂਆਂ ਦੇ ਵਿੱਚ ਆ ਬੱਲਾਂ ਜਿਹੜੀਆਂ ਇਹ ਨੱਪਣੀਆਂ ਵਾ, ਠੀਕ ਆ। ਵਾਇਰਸ ਵਾਲੇ ਆਲੂ ਜਿਹੜੇ ਆ ਤੇ ਇਹਨਾਂ ਨੂੰ ਆੜ ਦੇ ਵਿੱਚ ਵਿੱਚ ਹੀ ਨੱਪ ਦੇਣਾ ਵਾ, ਕਹੀ ਲੈ ਜਾਂਦੀ ਆ। ਤੇ ਕੰਮ ਕਰਦੇ ਆ ਸਟਾਰਟ, ਕਿਉਂਕਿ ਅੱਜ ਮੈਂ ਹੈਗਾ ਇੱਥੇ ਇਕੱਲਾ ਹੀ ਤੇ ਬਾਕੀ ਬੰਦੇ ਜਿਹੜੇ ਆ, ਇੱਕ ਧਰਮਕੋਟ ਭੇਜਿਆ ਹੋਇਆ ਤੇ ਪਹਿਲਾਂ ਬਿਮਾਰ ਪਿਆ ਉਸ ਦਿਨ ਦਾ ਹੀ, ਜਿਸ ਦਿਨ ਇਹਨਾਂ ਸਪਰੇਅ ਕੀਤੀ ਸੀ ਨਾ, ਉਸ ਦਿਨ ਦਾ ਹੀ ਬਿਮਾਰ ਪਿਆ, ਕਿਉਂਕਿ ਉਸ ਦਿਨ ਇਹਨਾਂ ਨੰਗੇ ਪੈਰੋਂ ਪਾਣੀ ਜ਼ਿਆਦਾ ਸੀਗਾ, ਮੀਂਹ ਪਿਆ ਹੋਇਆ ਸੀ ਤੇ ਗਿੱਲਾ ਥਾਂ ਸੀ, ਤੇ ਉਹਦੇ ਕਰਕੇ ਹੋ ਗਈ ਉਹਨੂੰ ਠੰਡ। ਤੇ ਉਹ ਹਾਲੇ ਤੱਕ ਸੂਤ ਨਹੀਂ ਆਇਆ, ਘੱਟੋ ਘੱਟ ਹੁਣ 6 ਦਿਨ ਹੀ ਹੋ ਗਏ। ਤੇ ਬਾਕੀ ਠੀਕ ਹੈ, ਫਿਰ ਦੇਖਿਓ ਵਲੌਗ ਦੇ ਵਿੱਚ ਹੀ, ਕਰਦੇ ਹਾਂ ਵਲੌਗ ਨੂੰ ਕੰਟੀਨਿਊ, ਠੀਕ ਹੈ। ਅੱਜ ਜਿਵੇਂ ਢੇਰੀ ਜਿਹੀ ਬਣ ਗਈ, ਨੱਪ ਦਿੰਦੇ ਹਾਂ ਇੱਥੇ, ਇੱਥੇ ਗੁੱਟ 'ਚ ਹੀ। ਕੋਈ ਗਾਇਸ, ਇੱਕ ਪਾਸੇ ਵਾਲਾ 4-5 ਕਿੱਲਿਆਂ ਵਾਲਾ ਕਰਤਾ, ਤਾਂ ਵਿੱਚੋਂ ਨਾ ਆਲੂ ਜਿਹੜੀਆਂ ਵੇਲਾਂ ਪੱਟਦੇ ਆ, ਉਹਨਾਂ ਵਿੱਚੋਂ ਆਲੂ ਨਿਕਲਦੇ ਆ, ਜਿਵੇਂ ਆਹ ਪਏ ਆ। ਆਹ ਵੇ। ਤੇ ਆਪਾਂ ਚੁੱਕ ਚੁੱਕ ਕੇ ਰੱਖੀ ਜਾਂਦੇ ਆ ਤੇ ਕਾਫੀ ਨਿਕਲੇ ਆਉਂਦੇ ਆ, ਘੱਟੋ ਘੱਟ ਬਣ ਜਾਣੇ ਆ 2 ਤੋਂ 2.5 ਕਿੱਲੋ। ਤਾਂ ਆਪਾਂ ਚੁੱਕ ਕੇ ਲੈ ਜਾਣੇ ਆ, ਐਵੇਂ ਵੇਸਟ ਹੀ ਜਾਣੇ ਆ, ਆਪਣੇ ਕੰਮ ਆ ਜਾਣਗੇ, ਬਣਾਵਾਂਗੇ ਸਬਜ਼ੀ ਸੁਬਜ਼ੀ, ਹੈ ਨਾ। ਆਹ ਕੇਲੇ ਪਏ ਆ, ਹਰੇ ਕੇਲੇ ਪਏ, ਉਹ ਉੱਥੋਂ ਡਿੱਗੇ, ਇਹ ਜਿਵੇਂ ਤੋੜ ਤੋੜ ਕੇ ਸਿੱਟੇ ਹੋਏ ਆ। ਤੇ ਰੱਖੀਏ ਇੱਥੇ। ਤੇ ਇੱਕ ਪਾਸੇ ਵਾਲੇ 4-5 ਕਿੱਲਿਆਂ ਤੇ ਆਪਾਂ ਨੇ ਦਿੱਤੇ ਆ ਕਰ, ਆਹ ਰੱਖੀਏ ਇੱਥੇ। ਬਾਕੀ ਉਹ ਦੋ ਤਿੰਨ ਆਡਾਂ ਤੇ ਹੋਰ ਵੀ ਪਏ ਆ, ਇੰਨੇ ਇੰਨੇ ਹੈਗੇ ਉਹ ਵੀ।
ਉਹ ਵੀ ਚੱਕ ਚੁੱਕ ਕੇ ਲੈ ਆਵਾਂਗੇ ਆਪਾਂ। ਬਾਕੀ ਅਜੇ ਹੋਰ ਆ, ਇੱਥੇ 14.5 ਕਿੱਲੇ ਥਾਂ ਤੇ ਸਾਰਿਆਂ ਵਿੱਚ ਇਹ ਵੱਲਾਂ ਨੱਪਣੀਆਂ, ਵਿੱਚੋਂ ਇੱਕ ਇੱਕ ਦੋ ਦੋ ਕਿਸੇ ਦੇ ਆ ਹੀ ਜਾਂਦੇ ਆ। ਆਵੇ ਜਿਵੇਂ ਆਹ ਹੁਣ ਆਹ ਨੱਪਣੀਆਂ ਤੇ ਇਹਨਾਂ ਦੇ ਨਾਲ ਆਲੂ ਜਿਵੇਂ ਆਹ ਹੁਣ ਛੋਟੇ ਆ, ਕਈ ਇੱਦਾਂ ਦੇ ਥੋੜ੍ਹੇ ਥੋੜ੍ਹੇ ਵੱਡੇ ਆ ਜਾਂਦੇ ਆ ਵਿੱਚ। ਆਪਾਂ ਤਾਂ ਫਾਇਦਾ ਲਈਏ ਆਪਣਾ, ਆਲੂ ਮਹਿੰਗੇ ਹੀ ਬਹੁਤ ਆ। ਲਓ ਵੀ ਗਾਇਸ, 14, 14.5 ਕਿੱਲਿਆਂ ਦੇ ਵਿੱਚੋਂ ਆਪਾਂ ਨੇ ਸਾਰੀਆਂ ਵੱਲਾਂ ਜਿਹੜੀਆਂ ਉਹ ਕਰਤੀਆਂ। 1 ਵਜਣ ਚ ਬਸ 15 ਕੁ ਮਿੰਟ ਰਹਿ ਗਏ ਆ ਤੇ ਹੁਣ ਆਪਾਂ ਫਿਰ ਹੁਣ ਇਕੱਲੇ 14 ਜਿੱਥੇ ਕਿੱਲੇ ਉੱਧਰ ਚੱਲਦੇ ਆ, ਉਹ ਕਰਕੇ ਆਉਣੇ ਆ। ਤੇ ਇੱਧਰੋਂ ਸ਼ੁਰੂ ਹੋਇਆ ਸੀ ਮੈਂ ਇਸ ਸਾਈਡ ਤੋਂ, ਇੱਧਰੋਂ ਤੇ ਇੱਥੋਂ ਆ ਇੱਥੋਂ ਤੱਕ, ਠੀਕ ਆ। ਇਹ ਨਿਬੇੜਤਾ ਵਾ ਕੰਮ ਤੇ ਹੁਣ ਚੱਲਦੇ ਆ ਉੱਥੇ, ਦੇਖਦੇ ਆ, ਠੀਕ ਆ। ਆਹ ਖੜ੍ਹਾ ਆਪਣਾ ਯਾਮਾ। ਲਓ ਵੀ ਗਾਇਸ, 14 ਕਿੱਲਿਆਂ ਵਿੱਚ ਆ ਚੁੱਕੇ ਹਾਂ। ਆ ਪਹਿਲਾਂ ਕੱਢਣੇ ਆ ਆਹ 5 ਕਿੱਲੇ, ਇਹਨਾਂ ਵਿੱਚੋਂ ਪਹਿਲਾਂ ਨੱਪਣੀਆਂ ਸਾਰੀਆਂ ਵੇਲਾਂ, ਫਿਰ ਇਹਨਾਂ ਚੋਂ ਆ ਜਾਣਾ ਉੱਪਰ 9 ਕਿੱਲੇ ਹੈਗੇ ਆ, ਇਹਨੂੰ ਇਹਨਾਂ ਚੋਂ ਕੱਢ ਦਿੰਦੇ ਆ ਫਿਰ, ਠੀਕ ਹੈ ਜੀ। ਕਰਦੇ ਆ ਕੰਮ ਨੂੰ ਸਟਾਰਟ। ਬਾਕੀ ਇਹਦੇ 'ਚ ਨਾ ਵੱਡੀਆਂ ਵੱਡੀਆਂ ਬਾਹਲੀਆਂ, ਇਹ ਤਾਂ ਨਾ ਗੱਟਾ ਹੋਵੇ, ਆਹ ਦੇਖੋ ਇੱਦਾਂ ਆ, ਆਹ ਵੇਖ ਕੀ ਬਣਿਆ ਪਿਆ। ਤਾਂ ਗੱਟਾ ਹੋਵੇ ਤੇ ਗੱਟੇ 'ਚ ਪਾ ਕੇ ਜਾਂ ਉਹ ਉੱਥੇ ਸੜਕ ਦੇ ਨਾਲ ਤੇ ਜਾਂ ਇੱਥੇ ਹੀ, ਜਿਹੜੀਆਂ ਇੱਧਰ ਆ ਉਹ ਇੱਧਰ ਆ ਜਾਣਗੀਆਂ, ਜਿਹੜੀਆਂ ਪਰੇ ਨੂੰ ਜਾਣ ਉਹ ਪਰੇ ਨੂੰ ਚਲੀਆਂ ਜਾਣਗੀਆਂ, ਬਾਹਰ ਕੱਢਣੀਆਂ ਪੈਣੀਆਂ। ਇਵੇਂ ਚੱਕੀਆਂ ਜਾਣੀਆਂ, ਨਹੀਂ ਤਾਂ ਔਖਾ ਹੀ ਆ ਕੰਮ। ਬਾਕੀ ਦੇਖਦੇ ਆ, ਇਹਦੀ ਚਾਬੀ ਚੂਬੀ ਵੀ ਹੈ ਨਹੀਂ ਇੱਥੇ, ਮੈਨੂੰ ਤਾਂ ਸ਼ੱਕ ਘਰੇ ਹੀ ਆ ਮੋਟਰ ਦੀ, ਤੇ ਤਾਂ ਕਰਕੇ ਮੈਂ ਚੱਕ ਕੇ ਲਿਆਇਆ। ਆਵੇ ਇੱਥੇ ਕੰਮ ਆ ਵੇਖੋ, ਬਹੁਤ ਵੱਡੀਆਂ ਵੱਡੀਆਂ ਵੇਲਾਂ ਇਹ ਤਾਂ, ਤੇ ਇਹ ਹੈਗੀਆਂ ਪੁਰਾਣੀਆਂ, ਪਹਿਲਾਂ ਚੁਕਾਈਆਂ ਨਹੀਂ ਬਾਈ ਨੇ ਤੇ ਇਹ ਰਹਿ ਗਈਆਂ ਇੱਥੇ। ਆਵੇ ਆਹ ਵੇਖੋ, ਤਾਂ ਵਿੱਚ ਜੰਮੀਆਂ ਪਈਆਂ, ਗਲੀਆਂ ਪਈਆਂ ਵਿੱਚ, ਹੱਥ ਲਾਉਣ ਨੂੰ ਨਹੀਂ ਦਿਲ ਕਰਦਾ ਇਹਨੂੰ। ਚਲੋ ਜਿੱਦਾਂ ਦੀ ਜਿਵੇਂ ਜਿਵੇਂ ਹੋਈਆਂ ਚੱਕ ਦਿੰਦੇ ਆ, ਕੋਈ ਬਾਹਰ ਕੱਢ ਦਿੰਦੇ ਆ, ਕੋਈ ਵਿੱਚ ਨੱਪ ਦਿੰਦੇ ਆ। ਲੈ ਵੀ ਮਿੱਤਰੋ, 4 ਵੱਜ ਚੁੱਕੇ ਆ ਪੂਰੇ। ਤੇ ਜਿਹੜੀ ਇੱਕ ਮੈਂ ਗੱਲ ਕਹੀ ਸੀ ਨਾ ਪਹਿਲਾਂ, ਅੱਜ ਤੋਂ ਮਹੀਨਾ ਕੁ ਸ਼ਾਇਦ ਹੋ ਗਿਆ ਵਾ, ਵੀ ਮੈਂ ਉਹ ਇੱਕ ਦਿਨ ਦੇਖਣਾ ਵੀ 10,000 ਰੁਪਈਆ ਮਹੀਨੇ ਵਿੱਚ ਕਮਾਵਾਂ, ਤੇ ਉਹ ਦਿਨ ਨਾ ਟਾਈਮ ਹੀ ਨਹੀਂ ਪਿਆ, ਉਹ ਅੱਜ ਆ ਗਿਆ। ਕਿਵੇਂ ਆ ਗਿਆ ਮੈਂ ਤੁਹਾਨੂੰ ਦੱਸਦਾ। ਅੱਜ ਮੈਂ 14.5 ਕਿੱਲੇ ਉੱਧਰ ਤੇ 14 ਕਿੱਲੇ ਆਹ, 14 14 28 ਤੇ ਅੱਧਾ ਕਿੱਲਾ ਤੇ 28.5 ਕਿੱਲੇ ਹੋ ਗਏ। 28.5 ਕਿੱਲਿਆਂ ਦੇ ਵਿੱਚੋਂ ਨਾ ਮੈਂ ਕੱਢ ਰਿਹਾ ਸੀ, ਆਹ ਮਤਲਬ ਵੇਲਾਂ ਨੱਪਣ ਲੱਗ ਗਿਆ ਸੀ। ਤੇ ਉਹ ਸੀਗਾ ਇੱਕ ਕਿੱਲੇ ਦਾ 400 ਰੁਪਈਆ ਇੱਕ ਕਿੱਲੇ ਦਾ ਰੇਟ ਸੀ, ਠੀਕ ਹੈ। ਤੇ 1.5 ਕਿੱਲਾ ਘੱਟ ਆ, 600 ਰੁਪਈਆ ਸਿਰਫ ਘੱਟ ਆ ਓਨੇ ਚੋਂ, 12,000 ਵਿੱਚੋਂ, ਹਾਂ, 12,000 ਚੋਂ 600 ਰੁਪਈਆ ਘੱਟ ਆ, 11,400 ਰੁਪਈਏ ਦਾ ਅੱਜ ਕੰਮ ਕਰਤਾ। ਸ਼ੁਰੂਆਤ ਹੋ ਗਈ ਨਾ ਵਧੀਆ ਨਵੇਂ ਸਾਲ ਦੀ, 2025 ਵਿੱਚ। 2025 ਆਪਣੇ ਲਈ ਕਿੰਨਾ ਖਾਸ ਆ, ਹਨਾ। ਅੱਜ ਇਹ ਕੰਮ ਆਪਾਂ ਕਰਤਾ, ਠੇਕਾ ਲਿਆ ਸੀ ਅੱਜ, ਠੀਕ ਹੈ, ਕਿਉਂਕਿ ਆਲੂ ਹੈਗੇ ਆ ਕੰਪਨੀ ਵਾਲਿਆਂ ਦੇ, ਠੀਕ ਹੈ ਜੀ, ਤੇ ਠੇਕਾ ਕੀਤਾ ਸੀ ਆਪਣਾ। ਤੇ ਹੁਣ ਆਪਣਾ ਰਹਿ ਗਿਆ ਸਿਰਫ ਆਹ 2.5 ਕਿੱਲੇ ਰਹਿ ਗਏ, ਇੱਥੋਂ ਲੈ ਕੇ ਤੇ ਆਹ ਇੱਥੋਂ ਕੁ ਤੱਕ ਰਹਿ ਗਿਆ 2.5 ਕਿੱਲੇ। ਉਹ ਸੜਕ ਤੱਕ ਨਹੀਂ, ਇੱਥੋਂ ਕੁ ਤੱਕ ਆ, ਇੱਥੋਂ ਜੇ ਤੱਕ 2.5 ਕਿੱਲੇ ਰਹਿ ਗਏ ਸਿਰਫ, ਤੇ 11,400 ਦਾ ਕੰਮ ਹੋ ਜਾਣਾ। ਚੌਕੇ ਚੌਕਾ, ਦੋ ਚੌਕੇ ਅੱਠ, ਤਿੰਨ ਚੌਕੇ 12, ਹਾਂ, ਤੇ 12 ਚੋਂ 1.5 ਕਿੱਲਾ ਘਟਾ ਦਿਓ, ਕਿਉਂਕਿ 28.5 ਕਿੱਲੇ ਆ ਤੇ 1.5 ਕਿੱਲਾ ਘਟ ਗਿਆ, 30 ਚੋਂ 1.5 ਕਿੱਲਾ ਘਟਿਆ, 28.5 ਰਹਿ ਗਿਆ। ਤੇ ਜੇ 30 ਕਿੱਲੇ ਹੁੰਦੇ 12,000 ਬਣਨਾ ਸੀ ਤੇ ਵਿੱਚੋਂ 600 ਰੁਪਈਆ ਚਲਿਆ ਗਿਆ, 11,400 ਦਾ ਕੰਮ ਹੋ ਗਿਆ। ਲਾ ਵਾਹ, ਕਿਆ ਬਾਤਾਂ ਨੇ। ਠੀਕ ਹੈ, ਨਜ਼ਾਰਾ ਸੀ ਨਾ। ਇਹ ਸੀਗਾ ਸਾਰਾ ਮਜ਼ਾਕ, ਠੀਕ ਹੈ। ਜੇ 4 ਕਿੱਲੇ ਦਾ ਐਵੇਂ 400 ਮਿਲਣ ਲੱਗ ਗਿਆ ਨਾ, ਮੈਂ ਤਾਂ ਆਈਡੀਆ ਲਾਉਂਦਾ ਸੀ, ਕੀਤਾ ਤਾਂ ਮੈਂ ਮਜ਼ਾਕ ਹੀ ਹੈ ਸਾਰਾ, ਆਈਡੀਆ ਲਾਉਂਦਾ ਸੀ ਮੈਂ ਵੀ ਇਹ ਚੀਜ਼ ਦਾ ਜੇ 400 ਰੁਪਈਆ ਹੋਵੇ ਨਾ ਠੇਕਾ, ਤੇ ਫਿਰ ਇੰਨੇ ਪੈਸੇ ਬਣਨਗੇ। ਆਪਦੇ ਵੱਲੋਂ ਹੀ ਲਾਉਂਦਾ ਸੀ, ਹੈਗਾ ਤਾਂ ਮੈਂ ਦਿਹਾੜੀ ਹਾਂ। ਠੀਕ ਹੈ, ਤੇ ਚਲੋ ਬਸ ਆਹ ਰਹਿ ਗਿਆ 2.5 ਕਿੱਲੇ, ਇਹ ਕੰਮ ਸਮਾਪਤ ਕਰਕੇ ਤੇ ਚੱਲਦੇ ਆਂ ਫਿਰ ਪਿੰਡ ਨੂੰ, ਦਿਹਾੜੀ ਪੂਰੀ। ਆਹੀ ਸੀ ਕੰਮ ਵੀ ਜਿੰਨਾ 28 ਕਿੱਲਿਆਂ ਵਿੱਚ ਜਦੋਂ ਜਿੰਨੇ ਟਾਈਮ 'ਚ ਕੱਢਤਾ ਉਦੋਂ ਤੱਕ ਬਸ ਵੀ ਚਲੇ ਜਾਣਾ ਘਰੇ ਤੇ ਦਿਹਾੜੀ ਪੂਰੀ ਲੱਗ ਹੀ ਜਾਣੀ ਆ। ਇੱਕ ਆੜ ਤੇ ਦੋ ਆੜ ਤੇ ਤਿੰਨ, ਤਿੰਨ ਰਹਿ ਗਈਆਂ ਤੇ ਆਸੇ ਪਾਸੇ ਵੀ ਇਹਦੇ ਚਾਰ ਚੁਫੇਰਾ ਵੀ ਦੇਖਣਾ ਵਾ, ਠੀਕ ਹੈ। ਠੀਕ ਹੀ ਹੈ।